ਬਾਰਾਂ Pro ਇੱਕ ਸੌ ਅਠਾਈ G B ਆਏਗਾ, ਕਲਰ ਸਾਰੇ ਮਿਲ ਜਾਣਗੇ ਇਹਦੇ ਵਿੱਚ, ਸਿਰਫ ਇਕਤਾਲੀ ਹਜ਼ਾਰ ਰੁਪਏ ਵਿੱਚ।
ਬਿਲਕੁਲ।
ਐਪਲ ਕੇਅਰ ਤੋਂ ਵਾਰੰਟੀ ਮਿਲੇਗੀ ਪੂਰੇ ਸਾਲ ਦੀ।
ਇਹ
ਬਾਰਾਂ ਮਿਲ ਜਾਏਗਾ ਚੌਂਹਠ G B ਸਿਰਫ ਤੇ ਸਿਰਫ ਸਾਢੇ ਪੱਚੀ ਹਜ਼ਾਰ ਰੁਪਏ ਦੇ ਵਿੱਚ, ਸਿਰਫ ਤੇ ਸਿਰਫ ਚੌਂਤੀ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਤੇਰਾਂ ਮਿੰਨੀ ਇੱਕ ਸੌ ਅਠਾਈ G B ਵਾਲਾ।
ਜੀ।
Samsung 'ਚ ਮਿਲ ਜਾਏਗਾ ਤੁਹਾਨੂੰ Flip three ਸਿਰਫ ਤੇ ਸਿਰਫ ਤੇਈ ਹਜ਼ਾਰ ਰੁਪਏ ਦੇ ਵਿੱਚ। iPhone ਪੰਦਰਾਂ ਬ੍ਰਾਂਡ ਨਿਊ ਪੀਸ ਹੈ, ਪੇਪਰ ਲੱਗਾ ਹੋਇਆ ਹੈ, ਬੈਟਰੀ ਵੀ ਹੰਡਰਡ ਹੈ, ਕੰਡੀਸ਼ਨ ਵੀ ਹੰਡਰਡ ਹੈ, ਬਾਕਸ ਕੇਬਲ ਸਾਰਾ ਕੁਝ ਨਾਲ ਹੈ, ਸਿਰਫ ਤੇ ਸਿਰਫ ਛਪੰਜਾ ਹਜ਼ਾਰ ਰੁਪਏ ਦਾ।
ਬਿਲਕੁਲ।
ਇਹ ਐਸ ਤੇਈ ਅਲਟਰਾ ਨੇ ਭਾਜੀ, ਐਸ ਤੇਈ ਅਲਟਰਾ ਸਿਰਫ ਤੇ ਸਿਰਫ ਪਚਵੰਜਾ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਐਸ ਤੇਈ ਅਲਟਰਾ।
ਓ
ਆਈਫੋਨ ਤੇਰਾਂ ਸਿਰਫ ਤੇ ਸਿਰਫ ਡੇਢ ਕੁ ਦੋ ਮਹੀਨੇ ਪੁਰਾਣਾ ਫੋਨ ਹੈ, ਬ੍ਰਾਂਡ ਨਿਊ ਪੀਸ ਹੈ, ਨਵਾਂ ਪੰਜਾਹ ਹਜ਼ਾਰ ਰੁਪਏ ਦਾ, ਸਿਰਫ ਤੇ ਸਿਰਫ ਚਾਲੀ ਹਜ਼ਾਰ ਰੁਪਏ ਦੇ ਵਿੱਚ।
ਹਾਂ ਹਾਂ।
ਐਸ ਬਾਈ ਅਲਟਰਾ ਮਿਲ ਜਾਣਗੇ ਤੁਹਾਨੂੰ ਅੱਠ G B RAM ਤੇ ਇੱਕ ਸੌ ਅਠਾਈ G B ਵਾਲਾ ਮਿਲੇਗਾ ਸਿਰਫ ਬਤਾਲੀ ਹਜ਼ਾਰ ਪੰਜ ਸੌ ਜੇ।
ਓਕੇ।
ਜੇ ਇਹ 'ਚ ਬਾਰਾਂ G B ਤੇ ਦੋ ਸੌ ਛਪੰਜਾ G B ਲੈਣਾ ਤੇ ਅੜਤਾਲੀ ਹਜ਼ਾਰ ਰੁਪਏ ਦੇ ਵਿੱਚ।
ਜੀ ਜੀ ਜੀ।
ਚੌਦਾਂ ਦੋ ਸੌ ਛਪੰਜਾ G B, ਕਿਸੇ ਦੀ ਮੈਮਰੀ ਜ਼ਿਆਦਾ ਲੋਡ ਹੁੰਦੀ ਕਿਸੇ ਨੂੰ, ਉਹਦੀ ਦੋ ਸੌ ਛਪੰਜਾ G B 'ਚ ਆਈਫੋਨ ਚੌਦਾਂ ਮਿਲ ਜਾਏਗਾ ਸਿਰਫ ਤੇ ਸਿਰਫ ਸਾਢੇ ਛਿਆਲੀ ਹਜ਼ਾਰ ਰੁਪਏ ਦੇ ਵਿੱਚ। ਤੇਰਾਂ Pro Max ਇੱਕ ਸੌ ਅਠਾਈ G B ਮਿਲ ਜਾਏਗਾ ਤਾਂ ਸਿਰਫ ਚੁਰੰਜਾ ਹਜ਼ਾਰ 'ਚ, ਦੋ ਸੌ ਛਪੰਜਾ ਲੈਣਾ ਹੈ ਤੇ ਛਪੰਜਾ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ।
ਓਕੇ।
ਪਿਕਸਲ ਸੱਤ ਮਿਲ ਜਾਏਗਾ ਤੁਹਾਨੂੰ ਸਿਰਫ ਤੇ ਸਿਰਫ ਸਾਢੇ ਸਤਾਈ ਹਜ਼ਾਰ ਰੁਪਏ ਦੇ ਵਿੱਚ।
ਇੱਕ ਸੌ ਅਠਾਈ G B iPhone ਸੱਤ ਸੱਤ ਹਜ਼ਾਰ ਦਾ।
ਬਿਲਕੁਲ ਬਿਲਕੁਲ ਬਿਲਕੁਲ। ਚੌਦਾਂ Pro ਭਾਈ, ਸੌ ਬੈਟਰੀ, ਸੌ ਕੰਡੀਸ਼ਨ, ਇੱਕ ਸੌ ਅਠਾਈ G B ਹੈ, ਫਿਜ਼ੀਕਲ ਡਿਊਲ ਸਿਮ ਹੈ, ਸਿਰਫ ਸਿਰਫ ਤੁਹਾਨੂੰ ਪਏਗਾ ਉਣਾਸੀ ਹਜ਼ਾਰ ਦੇ ਵਿੱਚ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਜੀ The Phone World L P U, ਜਿਹੜਾ ਕਿ Law Gate ਤੇ ਹੈ, ਤੇ ਇੱਥੇ ਤੁਹਾਨੂੰ ਹਰ ਤਰ੍ਹਾਂ ਦੀ ਐਕਸੈਸਰੀ, ਹਰ ਤਰ੍ਹਾਂ ਦੇ ਮੋਬਾਈਲ, ਸੈਕਿੰਡ ਹੈਂਡ ਮੋਬਾਈਲ ਦੇ ਉੱਤੇ ਬਹੁਤ ਵਧੀਆ ਡੀਲ ਮਿਲੇਗੀ ਤੇ ਭਾਈ ਨੂੰ ਮਿਲਦੇ ਹਾਂ।
ਆਈਫੋਨ ਸੱਤ ਤੋਂ ਲੈ ਕੇ ਪੰਦਰਾਂ Pro Max ਤੱਕ ਦਾ ਸਟਾਕ ਤੁਹਾਨੂੰ ਸਾਰੇ ਦਿਖਾਵਾਂਗੇ। ਇਹ ਹੈ ਕਿ ਆਈਫੋਨ ਚੌਦਾਂ Pro ਇੱਕ ਸੌ ਅਠਾਈ G B ਹੈ, ਫਿਜ਼ੀਕਲ ਡਬਲ ਸਿਮਾਂ ਨੇ।
ਅੱਛਾ, ਮਤਲਬ ਦੋ ਸਿੰਮਾਂ ਇਕੱਠੀਆਂ ਪੈਣਗੀਆਂ?
ਐਪਲ 'ਚ ਦੋ ਸਿਮਾਂ ਇਕੱਠੀਆਂ ਪਾਵਾਂਗੇ, ਈ ਸਿਮ ਨਹੀਂ, ਐਕਚੁਅਲ 'ਚ ਦੋ ਸਿਮਾਂ ਫਿਜ਼ੀਕਲ ਪੈਣਗੀਆਂ ਸਰ ਇਹਦੇ ਵਿੱਚ।
ਹਾਂ ਹਾਂ।
ਇੱਕ ਸੌ ਅਠਾਈ G B ਹੈ, ਨੋਨ ਐਕਟੀਵੇਟ ਪੀਸ ਹੈ, ਕੰਡੀਸ਼ਨ ਆਲਮੋਸਟ ਸਾਰਾ ਕੁਝ ਬ੍ਰਾਂਡ ਨਿਊ ਹੋਏਗਾ।
ਜੀ ਜੀ। ਓਕੇ।
ਨੋਨ ਐਕਟੀਵੇਟ ਸ਼ੋ ਕਰੇਗਾ, ਤੁਸੀਂ ਸੀਰੀਅਲ ਨੰਬਰ ਚੈੱਕ ਕਰੋ ਆਨਲਾਈਨ, ਉੱਤੇ ਨੋਨ ਐਕਟੀਵੇਟ ਸ਼ੋ ਕਰੇਗਾ।
ਹਾਂ ਹਾਂ।
ਜਦੋਂ ਤੁਸੀਂ ਐਕਟੀਵੇਟ ਕਰੋਗੇ, ਉਸ ਤੋਂ ਬਾਅਦ ਡਿਟੇਲ ਦੱਸੇਗਾ ਕਿ ਐਕਸਪਾਇਰ ਹੈ ਕੀ ਹੈ।
ਓਕੇ।
ਇੱਕ ਸੌ ਅਠਾਈ G B ਹੈ, ਕੰਡੀਸ਼ਨ ਆਲਮੋਸਟ ਸਾਰੀ ਓਕੇ ਹੈ, ਇੱਕ ਸੌ ਅਠਾਈ G B ਹੈ, ਫਿਜ਼ੀਕਲ ਡਿਊਲ ਸਿਮ ਹੈ, ਸਿਰਫ ਸਿਰਫ ਤੁਹਾਨੂੰ ਪਏਗਾ ਉਣਾਸੀ ਹਜ਼ਾਰ ਦੇ ਵਿੱਚ। ਇੱਕ ਸੌ ਅਠਾਈ।
ਇਹ ਇਹ ਚੌਦਾਂ ਪ੍ਰੋ ਕਿ ਤੇਰਾਂ ਪ੍ਰੋ ਭਾਜੀ?
ਚੌਦਾਂ Pro ਭਾਈ, ਸੌ ਬੈਟਰੀ, ਸੌ ਕੰਡੀਸ਼ਨ, ਨੋਨ ਐਕਟੀਵੇਟ ਵਾਲੇ ਪੀਸ ਦੱਸ ਰਿਹਾ ਤੁਹਾਨੂੰ ਮੈਂ।
ਵਾਹ ਜੀ ਵਾਹ, ਕੀ ਬਾਤ ਹੈ।
ਆਈਫੋਨ ਤੇਰਾਂ ਸਿਰਫ ਤੇ ਸਿਰਫ ਡੇਢ ਕੁ ਦੋ ਮਹੀਨੇ ਪੁਰਾਣਾ ਫੋਨ ਹੈ, ਬ੍ਰਾਂਡ ਨਿਊ ਪੀਸ ਹੈ, ਨਵਾਂ ਪੰਜਾਹ ਹਜ਼ਾਰ ਰੁਪਏ ਦਾ, ਸਿਰਫ ਤੇ ਸਿਰਫ ਚਾਲੀ ਹਜ਼ਾਰ ਰੁਪਏ ਦੇ ਵਿੱਚ।
ਹਾਂ ਹਾਂ। ਇਹ 'ਚ ਭਾਜੀ ਵਾਰੰਟੀ ਵੀ ਆਏਗੀ ਭਾਜੀ?
ਸਿਰਫ ਇੱਕ ਮਹੀਨਾ ਪੁਰਾਣਾ ਭਾਜੀ।
ਅੱਛਾ, ਮਤਲਬ ਕੰਪਨੀ ਵਾਰੰਟੀ ਨਾਲ ਹੈ।
ਹਾਂਜੀ ਹਾਂਜੀ, ਗਿਆਰਾਂ ਮਹੀਨੇ ਵਾਰੰਟੀ ਜੇ ਪਈ ਹੋਈ ਹੈ।
ਜੀ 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 ਜੀ।
ਉਸ ਤੋਂ ਬਾਅਦ ਜੇ ਸਸਤਾ ਤੇਰਾਂ ਚਾਹੀਦਾ, ਉਹ ਵੀ ਮਿਲ ਜਾਣਗੇ। ਆ ਲਓ ਤੇਰਾਂ ਲਓ, ਸਸਤੇ ਤੇਰਾਂ ਸਿਰਫ ਸਿਰਫ ਚੌਂਤੀ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਏਗਾ।
ਹਾਂ ਹਾਂ। ਓਕੇ। ਅੱਛਾ, ਰੰਗ ਸਾਰੇ ਹੈਗੇ ਤੇਰਾਂ 'ਚ ਮੇਰਾ ਹਿਸਾਬ ਨਾਲ।
ਰੰਗ ਸਾਰੇ ਮਿਲ ਜਾਣਗੇ ਤੁਹਾਨੂੰ, ਸਾਰੇ ਕਲਰ ਮਿਲਣਗੇ ਇਹਦੇ ਵਿੱਚ।
ਜੀ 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 ਜੀ।
ਬਾਰਾਂ ਮਿਲ ਜਾਏਗਾ, ਲਓ ਆਈਫੋਨ ਭਾਈ ਚੌਂਤੀ ਹਜ਼ਾਰ ਤੋਂ ਸ਼ੁਰੂ ਹੋ ਜਾਏਗਾ।
ਇਹ ਇਹ ਕਿੰਨੀ ਰੇਂਜ 'ਚ ਦੱਸਿਆ ਭਾਈ ਤੇਰਾਂ? ਸਿਰਫ ਚੌਂਤੀ ਹਜ਼ਾਰ ਰੁਪਏ 'ਚ
ਹਾਂਜੀ, ਕਲਰ ਬਲੂ ਵੀ ਮਿਲੇਗਾ ਤੇ ਵਾਈਟ ਵੀ ਮਿਲੇਗਾ।
ਆਈਫੋਨ ਤੇਰਾਂ।
ਤੇਰਾਂ ਜੇ ਜੇ ਦੋ ਸੌ ਛਪੰਜਾ G B ਚਾਹੀਦਾ ਤੇ ਸਾਢੇ ਸੈਂਤੀ ਹਜ਼ਾਰ ਰੁਪਏ 'ਚ ਮਿਲ ਜਾਏਗਾ ਉਹ ਵੀ।
ਕੀ ਬਾਤ ਹੈ ਜੀ।
ਬਾਕਸ ਵਾਲੇ ਪੀਸ ਨੇ, ਸਾਰੇ ਨਾਲ ਬਾਕਸ ਹੈਗੇ ਆ, ਸਾਰੇ ਨਾਲ ਬਾਕਸ ਮਿਲਣਗੇ।
ਹਾਂ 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 ਹਾਂ। ਜੀ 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 ਜੀ।
ਬਾਰਾਂ ਮਿਲ ਜਾਏਗਾ ਚੌਂਹਠ G B ਸਿਰਫ ਤੇ ਸਿਰਫ ਸਾਢੇ ਪੱਚੀ ਹਜ਼ਾਰ ਰੁਪਏ ਦੇ ਵਿੱਚ।
ਸਾਢੇ ਪੱਚੀ ਹਜ਼ਾਰ ਰੁਪਏ 'ਚ ਬਾਰਾਂ।
ਬਾਰਾਂ ਸਾਢੇ ਪੱਚੀ ਹਜ਼ਾਰ ਰੁਪਏ 'ਚ।
ਜੀ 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 ਜੀ।
ਚੌਦਾਂ ਦੋ ਸੌ ਛਪੰਜਾ G B, ਕਿਸੇ ਦੀ ਮੈਮਰੀ ਜ਼ਿਆਦਾ ਲੋਡ ਹੁੰਦੀ ਕਿਸੇ ਨੂੰ, ਉਹਦੀ ਦੋ ਸੌ ਛਪੰਜਾ G B 'ਚ ਆਈਫੋਨ ਚੌਦਾਂ ਮਿਲ ਜਾਏਗਾ ਬ੍ਰਾਂਡ ਨਿਊ।
ਹਾਂ, ਇਹ ਰੰਗ ਬੜਾ ਪਿਆਰਾ ਯਾਰ ਭਾਜੀ ਯਾਰ।
ਭਾਜੀ ਬਲੂ ਕਲਰ ਹੈ, ਕਲਰ ਦੇਖੋ।
ਹਾਂ, ਮੈਂ ਦੇਖ ਰਿਹਾ, ਰੰਗ ਬਹੁਤ ਪਿਆਰਾ ਯਾਰ ਇਹ।
ਬਹੁਤ ਸੋਹਣਾ ਕਲਰ ਹੈ ਭਾਜੀ ਇਹ।
ਹਾਂ ਹਾਂ ਹਾਂ
ਦੋ ਸੌ ਛਪੰਜਾ ਜੀ ਬੀ ਹੈਗਾ, ਸਿਰਫ ਸਿਰਫ ਸਾਢੇ ਛਿਆਲੀ ਹਜ਼ਾਰ ਰੁਪਏ ਦੇ ਵਿੱਚ।
ਇਹ ਨਵਾਂ ਕਿੰਨੇ ਦਾ ਭਾਜੀ?
ਇਹ ਨਵਾਂ ਭਾਜੀ ਹੈਗਾ ਕੋਈ ਸੱਠ ਹਜ਼ਾਰ ਰੁਪਏ ਦੇ ਰੇਂਜ 'ਚ।
ਸੱਠ ਹਜ਼ਾਰ ਰੁਪਏ ਦਾ।
ਹਾਂਜੀ।
ਜੀ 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 ਓਕੇ
ਆਈਫੋਨ ਪੰਦਰਾਂ ਜੋ ਲੇਟੈਸਟ ਸੀਰੀਜ਼ ਫਿਲਹਾਲ ਤੱਕ ਦੀ। ਆਈਫੋਨ ਪੰਦਰਾਂ ਬ੍ਰਾਂਡ ਨਿਊ ਪੀਸ ਆ, ਪੇਪਰ ਲੱਗਾ ਹੋਇਆ ਹੈ, ਸਿਰਫ ਸਿਰਫ ਦੋ ਮਤਲਬ ਢਾਈ ਤਿੰਨ ਮਹੀਨੇ ਪੁਰਾਣਾ ਪੀਸ ਹੋਏਗਾ। ਐਵਰੀਥਿੰਗ ਹੰਡਰਡ ਹੈ, ਬੈਟਰੀ ਵੀ ਹੰਡਰਡ ਹੈ, ਕੰਡੀਸ਼ਨ ਵੀ ਹੰਡਰਡ ਹੈ, ਬਾਕਸ ਕੇਬਲ ਸਾਰਾ ਕੁਝ ਨਾਲ ਹੈ।
ਹਾਂ ਹਾਂ ਬਿਲਕੁਲ
ਸਿਰਫ ਤੇ ਸਿਰਫ ਛਪੰਜਾ ਹਜ਼ਾਰ ਰੁਪਏ ਦਾ, ਛਪੰਜਾ ਹਜ਼ਾਰ ਦੇ ਵਿੱਚ।
ਛਪੰਜਾ ਹਜ਼ਾਰ ਦੇ ਵਿੱਚ ਹੈ। ਇਹਦੀ ਵਾਰੰਟੀ ਵਾਰੰਟੀ ਹੋਏਗੀ ਭਾਜੀ ਕੋਈ?
ਭਾਜੀ, ਤਿੰਨ ਕੁ ਮਹੀਨੇ ਪੁਰਾਣਾ ਸੈੱਟ ਹਾਲੇ ਨੌਂ ਕੁ ਮਹੀਨੇ ਦੀ ਆਲਮੋਸਟ ਵਾਰੰਟੀ ਪਈ ਹੋਈ ਹੈ।
ਓਕੇ ਓਕੇ ਜਿਹੜਾ ਮਤਲਬ ਆਲ ਓਵਰ ਇੰਡੀਆ ਕਿਸੇ ਵੀ ਸਰਵਿਸ ਸੈਂਟਰ ਤੋਂ ਲੈ ਸਕਦੇ ਨਾ?
ਕਿਸੇ ਵੀ ਸਰਵਿਸ ਸੈਂਟਰ ਤੋਂ ਤੁਸੀਂ ਵਾਰੰਟੀ ਲੈ ਸਕਦੇ ਹੋ।
ਜੀ ਜੀ ਓਕੇ
ਤੇਰਾਂ Pro Max ਮਿਲ ਜਾਏਗਾ। ਕਲਰ ਮਿਲ ਜਾਣਗੇ ਤੇਰਾਂ Pro Max ਦੇ ਵਿੱਚ ਤੁਹਾਨੂੰ, ਗੋਲਡ ਵੀ ਮਿਲ ਜਾਣਗੇ, ਬਲੂ ਵੀ ਮਿਲ ਜਾਏਗਾ ਤੇ ਗ੍ਰੀਨ ਕਲਰ ਵੀ ਮਿਲ ਜਾਏਗਾ।
ਜੀ ਜੀ ਓਕੇ ਅੱਛਾ, ਮਤਲਬ ਮੈਂ ਹਿਸਾਬ ਲਾਇਆ ਸਾਰਿਆਂ ਦੇ ਵਿੱਚ ਆਲਮੋਸਟ ਸਾਰੇ ਸਾਰੇ ਕਲਰ ਹੈਗੇ ਆ ਨਾ ਜੀ?
ਸਾਰਿਆਂ 'ਚ ਸਾਰੇ ਸਾਰੇ ਕਲਰ ਮਿਲ ਜਾਣਗੇ ਤੁਹਾਨੂੰ ਸਰ, ਸਾਰੇ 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 ਕਲਰ ਮਿਲਣਗੇ ਇਹ 'ਚ।
ਜੀ ਜੀ
ਤੇਰਾਂ Pro Max ਇੱਕ ਸੌ ਅਠਾਈ ਜੀ ਮਿਲ ਜਾਏਗਾ ਤਾਂ ਸਿਰਫ ਚੁਰੰਜਾ ਹਜ਼ਾਰ 'ਚ। ਦੋ ਸੌ ਛਪੰਜਾ ਲੈਣਾ ਹੈ ਤੇ ਛਪੰਜਾ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ।
ਓਕੇ ਛਪੰਜਾ ਪੰਜ ਸੌ, ਦੋ ਸੌ ਛਪੰਜਾ ਜੀ ਬੀ।
ਦੋ ਸੌ ਛਪੰਜਾ ਜੀ ਬੀ।
ਵਾਹ ਜੀ ਵਾਹ।
Samsung 'ਚ ਮਿਲ ਜਾਏਗਾ ਤੁਹਾਨੂੰ Flip three.
ਅੱਛਾ, ਇਹ ਫਲਿੱਪ ਵਾਲੇ ਫੋਨ ਆ ਗਏ ਨਾ ਜੀ?
ਇਹ ਫਲਿੱਪ ਵਾਲਾ ਫੋਨ ਆਇਆ, ਕਲਰ ਦੇਖੋ ਕਿੰਨਾ ਸੋਹਣਾ, ਪਰਪਲ ਕਲਰ।
ਵਾਹ ਜੀ ਜੀ ਜੀ
ਸਿਰਫ ਤੇ ਸਿਰਫ ਤੇਈ ਹਜ਼ਾਰ ਰੁਪਏ ਦੇ ਵਿੱਚ, ਅੱਠ ਇੱਕ ਸੌ ਅਠਾਈ।
ਇਹ ਅੱਠ ਇੱਕ ਸੌ ਅਠਾਈ ਆਣਾ ਤੇਈ ਹਜ਼ਾਰ ਚ ਫੋਲਡਿੰਗ ਵਾਲਾ ਫੋਨ।
ਤੇਈ ਹਜ਼ਾਰ ਰੁਪਏ 'ਚ ਫੋਲਡਿੰਗ ਵਾਲਾ ਫੋਨ ਸਰ, ਫੋਲਡਿੰਗ ਵਾਲਾ ਫੋਨ।
ਜੀ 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 ਜੀ
ਆ ਲਓ, ਪਿਕਸਲ ਸੱਤ ਲੈ ਲਓ।
ਹਾਂ ਹਾਂ ਬਿਲਕੁਲ
ਗੂਗਲ ਦੇ ਫੋਨ ਅੱਜਕੱਲ ਬਹੁਤ ਚੱਲ ਰਹੇ ਨੇ। ਪਿਕਸਲ ਸੱਤ ਮਿਲ ਜਾਏਗਾ ਤੁਹਾਨੂੰ, ਬ੍ਰਾਂਡ ਨਿਊ ਕੰਡੀਸ਼ਨ, ਅੱਠ ਜੀ ਬੀ RAM, ਇੱਕ ਸੌ ਅਠਾਈ ਜੀ ਬੀ ਇੰਟਰਨਲ, ਕੰਡੀਸ਼ਨ ਇੱਕਦਮ ਹੈ ਨਵੇਂ ਵਰਗੀਆਂ।
ਹਾਂ ਹਾਂ ਬ੍ਰੈਂਡ ਨਿਊ ਕੰਡੀਸ਼ਨ ਜਿਹਨੂੰ ਕਹਿੰਦੇ ਆਪਾਂ।
ਬ੍ਰਾਂਡ ਨਿਊ ਕੰਡੀਸ਼ਨ ਸਰ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ।
ਜੀ ਜੀ
ਸਿਰਫ ਤੇ ਸਿਰਫ ਸਾਢੇ ਸਤਾਈ ਹਜ਼ਾਰ ਰੁਪਏ ਦੇ ਵਿੱਚ ਪਿਕਸਲ ਸੱਤ, ਸਿਰਫ ਸਤਾਈ ਹਜ਼ਾਰ ਪੰਜ ਸੌ ਚ।
ਸਿਰਫ ਸਾਢੇ ਸਤਾਈ ਹਜ਼ਾਰ 'ਚ। ਇਹ ਆ ਡੱਬੇ ਵਾਲੇ, ਹਾਂ, ਇਹੀ ਫੋਨ ਮੈਂ ਪੁੱਛਣ ਲੱਗਾ ਸੀ, ਇਹ ਕਿਹੜੇ ਭਾਜੀ?
ਆਹ ਲੋ ਭਾਜੀ, ਇਹ ਐਸ ਤੇਈ ਅਲਟਰਾ ਨੇ ਭਾਜੀ, ਐਸ ਤੇਈ ਅਲਟਰਾ।
ਓਕੇ
ਇਹ ਅੱਠ ਅੱਠ ਜੀ ਬੀ RAM ਹੈ, ਦੋ ਸੌ ਛਪੰਜਾ ਜੀ ਬੀ ਇੰਟਰਨਲ ਆਏਗੀ ਇਹ 'ਚ। ਵੀ ਅੱਠ ਇੱਕ ਸੌ ਅਠਾਈ ਆਂਦਾ ਤੇ ਬਾਰਾਂ ਦੋ ਛਪੰਜਾ ਆਂਦਾ।
ਉਹਦਾ ਨਾਰਮਲ ਇੱਕ ਸੌ ਅਠਾਈ ਜੀ ਬੀ ਆਉਂਦਾ ਨਾ ਭਾਜੀ?
ਇਹ ਸਪੈਸ਼ਲ ਵੇਰੀਐਂਟ ਅੱਠ ਦੋ ਛਪੰਜਾ ਲਾਂਦਾ, ਇੰਪੋਰਟਡ ਪੀਸ ਨੇ।
ਜੀ ਜੀ
ਕੰਡੀਸ਼ਨ ਆਲਮੋਸਟ ਸਾਰੀ ਬ੍ਰਾਂਡ ਨਿਊ, ਬਾਕਸ ਕੇਬਲ ਨਾਲ ਆਏਗਾ, ਸਿਰਫ ਤੇ ਸਿਰਫ ਪਚਵੰਜਾ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਐਸ ਤੇਈ ਅਲਟਰਾ।
ਇਹ ਪਚਵੰਜਾ ਪੰਜ ਸੌ ਚ ਐਸ ਟੀ ਅਲਟਰਾ ਆ ਗਿਆ।
ਐਸ ਤੇਈ ਅਲਟਰਾ ਪਚਵੰਜਾ ਪੰਜ ਸੌ ਚ। ਕਈ ਕਹਿੰਦੇ ਆ ਕਿ ਬਜਟ ਘੱਟ ਹੈ, ਐਸ ਬਾਈ ਅਲਟਰਾ ਮਿਲ ਜਾਣਗੇ।
ਵਾਹ ਜੀ।
ਆ ਲਓ ਪੀਸ ਲਓ, ਐਸ ਬਾਈ ਅਲਟਰਾ ਦੇ ਢੇਰ ਲੱਗਾ ਪਿਆ ਐਸ ਬਾਈ ਅਲਟਰਾ ਦਾ ਤੇ।
ਹਾਂ ਹਾਂ
ਆ ਲਓ
ਅੱਛਾ ਜੀ, ਇਹ ਇਹ ਕਿੰਨੀ ਰੇਂਜ 'ਚ ਆ ਗਿਆ ਇਹ ਭਾਜੀ?
ਐਸ
ਸਾਰੇ ਉਹੀ ਹੈ ਨਾ, ਕਹਿੰਦੇ ਚੰਦਰਮਾ ਦੀ ਫੋਟੋ ਵੀ ਖਿੱਚ ਲਓ ਭਾਵੇਂ।
ਬਸ ਬਸ ਉਹੀ ਵਾਲੇ ਭਾਈ, ਐਸ ਬਾਈ ਅਲਟਰਾ ਮਿਲ ਜਾਣਗੇ ਤੁਹਾਨੂੰ, ਅੱਠ ਜੀ ਬੀ RAM ਤੇ ਇੱਕ ਸੌ ਅਠਾਈ ਜੀ ਬੀ ਵਾਲਾ ਮਿਲੇਗਾ ਸਿਰਫ ਬਤਾਲੀ ਹਜ਼ਾਰ ਪੰਜ ਸੌ 'ਚ।
ਓਕੇ
ਜੇ ਇਹ 'ਚ ਬਾਰਾਂ ਜੀ ਬੀ ਤੇ ਦੋ ਸੌ ਛਪੰਜਾ ਜੀ ਬੀ ਲੈਣਾ ਤੇ ਅੜਤਾਲੀ ਹਜ਼ਾਰ ਰੁਪਏ ਦੇ ਵਿੱਚ, ਅੜਤਾਲੀ ਹਜ਼ਾਰ ਦੇ ਵਿੱਚ।
ਅੜਤਾਲੀ ਹਜ਼ਾਰ ਰੁਪਏ 'ਚ ਆ ਜਾਏਗਾ।
ਇੱਕ ਸਾਰੇ ਬਾਕਸਸ ਵਾਲੇ ਪੀਸ ਨੇ ਸਰ।
ਇਹ ਅੱਛਾ, ਸਾਰੇ ਬਾਕਸ ਵਾਲੇ ਪੀਸ ਹੈ ਨਾ ਜੀ? ਅੱਛਾ, ਇਹ ਬਾਕਸ ਪੈਕ ਵੀ ਹੈਗੇ ਵਿੱਚੋਂ?
ਹਾਂਜੀ ਹਾਂਜੀ, ਬਾਕਸ ਪੈਕ ਵੀ ਨੇ ਸਰ ਇਹ 'ਚ। ਡੀਲ ਦਿਖਾਣਾ ਤੁਹਾਨੂੰ OnePlus ਗਿਆਰਾਂ Pro ਦੀ, ਸੋਲਾਂ ਜੀ ਬੀ RAM ਹੈ, ਇਸ ਤੋਂ ਜ਼ਿਆਦਾ RAM ਨਹੀਂ ਆਉਂਦੀ।
ਜੀ ਜੀ ਭਾਜੀ, ਇਹ ਬਾਰਾਂ ਜੀ ਬੀ ਸੁਣੀ ਸੀ, ਸੋਲਾਂ ਵੀ ਆਉਂਦੀ ਹੈ?
ਸੋਲਾਂ ਵੀ ਆਉਂਦੀ ਭਾਜੀ। ਸੋਲਾਂ ਜੀ ਬੀ RAM ਹੈ ਤੇ ਦੋ ਸੌ ਛਪੰਜਾ ਜੀ ਬੀ ਇੰਟਰਨਲ ਹੈ।
ਅੱਛਾ। ਜੀ ਜੀ
ਸੋਲਾਂ ਜੀ ਬੀ RAM ਨਾਲ ਦੋ ਸੌ ਛਪੰਜਾ ਜੀ ਬੀ ਇੰਟਰਨਲ ਆਏਗਾ।
ਬਿਲਕੁਲ।
ਉੱਦਾਂ ਦੇ ਨਵੇਂ ਦਾ ਪ੍ਰਾਈਸ ਹੈਗਾ ਪੰਜਾਹ ਹਜ਼ਾਰ ਰੁਪਈਆ, ਉਹਦਾ ਐਕਚੁਅਲ ਸੈਕਿੰਡ ਹੈਂਡ ਵੀ ਮਿਲਦਾ ਤੁਹਾਨੂੰ ਪੱਚੀ ਤੀਹ ਹਜ਼ਾਰ ਦੀ ਰੇਂਜ 'ਚ ਮਿਲੇਗਾ।
ਓਕੇ ਠੀਕ ਹੈ।
ਹਲਕਾ ਜਿਹਾ ਮਾਈਨਰ ਜਿਹਾ ਇੱਕ ਬ੍ਰੇਕ ਹੈਗਾ ਇੱਥੋਂ, ਹਲਕਾ ਜਿਹਾ ਪੁਆਇੰਟ ਜਿਹਾ, ਬਿਲਕੁਲ ਮਾਈਨਰ ਜਿਹਾ ਬ੍ਰੇਕ ਹੈਗਾ, ਬਸ ਉਦਾਂ ਹੀ ਸਿਰਫ ਸਕ੍ਰੈਚ ਜਾਂ ਮਾੜਾ ਜਿਹਾ ਪੁਆਇੰਟ ਜਿਹਾ ਹੈਗਾ।
ਇਹ ਤੇ ਸਕ੍ਰੈਚ ਲੱਗਣ ਡਿਆ ਨਾ ਭਾਜੀ ਇਹ? ਜੀ ਜੀ
ਸੋਲਾਂ ਜੀ ਬੀ RAM ਵਾਲਾ ਫੋਨ ਸਿਰਫ ਸਿਰਫ ਵੀਹ ਹਜ਼ਾਰ ਰੁਪਏ ਦੇ ਵਿੱਚ
ਭਾਜੀ, ਇੱਕ ਮਿੰਟ ਇੱਕ ਮਿੰਟ, ਸੋਲਾਂ ਜੀ ਬੀ, ਇਹਦੀ ਇੰਟਰਨਲ ਕਿੰਨੀ ਹੋਣੀ ਫਿਰ?
ਭਾਈ। ਦੋ ਸੌ ਛਪੰਜਾ ਜੀ ਬੀ ਨਾਲ ਸੋਲਾਂ ਜੀ ਬੀ, ਸਮਾਨ ਸਾਰਾ ਕੁਝ, ਬਿੱਲ ਡੱਬਾ ਨਾਲ ਸਾਰਾ ਕੁਝ ਹੈਗਾ ਇਹਦੇ ਵੀ।
ਓਏ ਹੋਏ ਹੋਏ।
ਤੇਰਾਂ Pro ਲੈ ਲਓ, ਤੇਰਾਂ Pro 'ਚ ਵੀ ਕਲਰ ਸਾਰੇ ਮਿਲ ਜਾਣਗੇ।
ਹਾਂ ਹਾਂ ਜੀ ਜੀ
ਬਲੂ ਲੈ ਲਓ, ਬਲੂ ਕਲਰ ਆ ਜਾਣਗੇ, ਗ੍ਰੀਨ ਆ ਜਾਏਗਾ, ਬਲੈਕ ਵੀ ਆ ਜਾਏਗਾ।
ਓਕੇ, ਹਾਂ ਹਾਂ ਬਿਲਕੁਲ।
ਸਿਰਫ ਸਾਢੇ ਸੰਤਾਲੀ ਹਜ਼ਾਰ ਰੁਪਏ ਤੋਂ ਸਟਾਰਟਿੰਗ ਆ ਜਾਏਗਾ ਬ੍ਰੈਂਡ ਨਿਊ ਪੀਸਾਂ ਦੀ।
ਸਾਢੇ ਸੰਤਾਲੀ ਹਜ਼ਾਰ ਤੋਂ।
ਹਾਂਜੀ, ਸਾਢੇ ਸੰਤਾਲੀ ਹਜ਼ਾਰ ਤੋਂ ਭਾਜੀ।
ਭਾਜੀ, ਇਹ ਕੰਡੀਸ਼ਨਾਂ ਸਾਰੀਆਂ ਨਵੇਂ ਵਰਗੀਆਂ ਨਾ?
ਆਲਮੋਸਟ ਸੌ ਕੰਡੀਸ਼ਨਾਂ ਹੀ ਹੋਣਗੀਆਂ ਸਾਡੇ ਕੋਲ ਜਿੰਨੀ ਵੀ ਤੁਹਾਨੂੰ ਦੇ ਲਗੇ, ਸਾਰਾ ਕੁਝ ਸੌ।
ਜੀ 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 ਜੀ।
ਹੋਰ ਡਿਮਾਂਡਿੰਗ ਚੀਜ਼ ਜਿਹੜੀ ਅੱਜ ਕੱਲ੍ਹ ਬਹੁਤ ਜ਼ਿਆਦਾ ਡਿਮਾਂਡ 'ਚ ਹੈਗੀ ਹੈ, ਮਿੰਨੀ।
ਅੱਛਾ, ਇਹ ਛੋਟਾ ਜਿਹਾ ਕਹਿੰਦੇ ਹੈਂਡੀ ਫੋਨ ਜਿਹਨੂੰ ਆਪਾਂ ਕਹਿੰਦੇ ਹਾਂ ਨਾ ਜੀ।
ਹਾਂਜੀ, ਮਿੰਨੀ ਮਿਲ ਜਾਣਗੇ। ਕਲਰ ਮਿਲ ਜਾਏਗਾ ਪਿੰਕ ਤੁਹਾਡੇ ਹੱਥ 'ਚ, ਗ੍ਰੀਨ ਮਿਲ ਜਾਏਗਾ, ਬਲੂ ਮਿਲ ਜਾਏਗਾ, ਆਹ ਬਲੈਕ ਵੀ ਮਿਲ ਜਾਏਗਾ ਇਹਦੇ ਵਿੱਚ।
ਹਾਂ ਹਾਂ। ਵਾਹ ਜੀ ਵਾਹ, ਕੀ ਬਾਤ ਹੈ ਜੀ।
ਸਿਰਫ ਤੇ ਸਿਰਫ ਚੌਂਤੀ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਤੇਰਾਂ ਮਿੰਨੀ ਇੱਕ ਸੌ ਅਠਾਈ ਜੀ ਬੀ ਵਾਲਾ।
ਭਾਜੀ, ਇਹ ਫੇਸ ਆਈਡੀ ਵਾਲਾ ਹੀ ਹੁੰਦਾ ਨਾ ਭਾਜੀ?
ਸਾਰਾ ਕੁਝ ਭਾਜੀ, ਸਾਰਾ ਕੁਝ ਚ ਸਿਨੇਮੈਟਿਕ ਵੀ ਆਂਦੀ ਸਰ ਇਹ 'ਚ।
ਅੱਛਾ, ਕੀ ਬਾਤ ਹੈ ਜੀ।
ਹਾਂਜੀ, ਜੇ ਸਸਤੀ ਰੇਂਜ 'ਚ ਕਹਿੰਦੇ ਲੈਣਾ, ਉਹ ਵੀ ਮਿਲ ਜਾਏਗਾ। ਆਈਫੋਨ ਸੱਤ ਲੈ ਲਓ, ਇੱਕ ਸੌ ਅਠਾਈ ਜੀ ਬੀ ਸਿਰਫ ਤੇ ਸਿਰਫ ਸੱਤ ਹਜ਼ਾਰ ਰੁਪਏ ਦੇ ਵਿੱਚ।
ਓਕੇ। ਭਾਜੀ, ਆਈਫੋਨ ਦੀ ਗੱਲ ਹੀ ਕਰਦੇ ਪਏ ਹੋ ਨਾ?
ਹਾਂਜੀ, ਸੱਤ ਹਜ਼ਾਰ 'ਚ। ਜੀ ਬੀ ਦੇਖੋ, ਇੱਕ ਸੌ ਅਠਾਈ ਜੀ ਬੀ ਹੈ।
ਮਤਲਬ ਇੱਕ ਸੌ ਅਠਾਈ ਜੀ ਬੀ ਆਈਫੋਨ ਸੱਤ ਸੱਤ ਹਜ਼ਾਰ ਦਾ।
ਬਿਲਕੁਲ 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 ਬਿਲਕੁਲ।
ਵਾਹ ਜੀ ਵਾਹ, ਕੀ ਬਾਤ ਹੈ।
ਆ ਜਾਓ, ਸੈਮਸੰਗ ਦੀ ਵਾਚ ਦਾ ਬੜਾ ਜੇ ਡਿਮਾਂਡ ਗਈ, ਐਂਡਰੋਇਡ ਲੋਕ ਆਉਂਦੇ ਆ, ਉਹ ਵੀ ਮਿਲ ਜਾਏਗੀ ਤੁਹਾਨੂੰ ਐਂਡਰੋਇਡ ਵਾਚ ਵੀ।
ਹਾਂ ਹਾਂ।
ਆਹ ਦੇਖੋ, ਸਿਰਫ ਸਿਰਫ ਛੇ ਹਜ਼ਾਰ ਰੁਪਏ ਦੇ ਵਿੱਚ।
ਜੀ ਜੀ।
ਇਸ ਤੇ ਇੱਕ ਥੋੜੀ ਸੀਰੀਜ਼ ਥੱਲੜੀ ਵੀ ਆਉਂਦੀ ਹੈ, ਆ ਵੀ ਮਿਲ ਜਾਏਗੀ ਤੁਹਾਨੂੰ ਸਿਰਫ ਤੇ ਸਿਰਫ ਪੰਜ ਹਜ਼ਾਰ ਰੁਪਏ ਦੇ ਵਿੱਚ।
ਹਾਂ ਹਾਂ। ਇਹ ਸਾਰੀਆਂ ਸੈਮਸੰਗ ਦੀਆਂ ਵਾਚਸ ਹੈ ਨਾ ਭਾਜੀ?
ਸੈਮਸੰਗ ਫੋਨ ਨਾਲ ਕਨੈਕਟ ਕਰੋ, ਸਾਰਾ ਕੁਝ ਚਲਾਓ। ਐਪਲ ਦੀ ਸੀਰੀਜ਼ ਚਾਹੀਦੀ ਹੈ, ਐਪਲ ਦੀ ਸੀਰੀਜ਼ ਵੀ ਮਿਲ ਜਾਏਗੀ ਤੁਹਾਨੂੰ।
ਹਾਂ
ਸੀਰੀਜ਼ ਛੇ ਮਿਲ ਜਾਏਗੀ ਤੇ ਐਸ ਸੀ ਟੂ ਐਸ ਸੀ ਮਿਲ ਜਾਏਗੀ ਤੇ ਸੀਰੀਜ਼ ਛੇ ਮਿਲ ਜਾਏਗੀ, ਸਟਾਰਟਿੰਗ ਗਿਆਰਾਂ ਹਜ਼ਾਰ ਰੁਪਏ ਦੇ ਵਿੱਚ ਸਿਰਫ।
ਜੀ ਜੀ। ਤੇ ਭਾਜੀ, ਕਿਆ ਜਿਹੜੇ ਚਿੱਟੇ ਡੱਬੇ ਪਏ, ਇਹ ਦਿਖਾਓ। ਇਹ ਬਾਰਾਂ ਪ੍ਰੋ ਲਿਖੇ ਪਰ ਇਹ ਡੱਬੇ ਆ ਨਾਲ, ਇਹ ਕੀ ਚੱਕਰ ਹੈ?
ਇਹ ਭਾਜੀ ਬ੍ਰੈਂਡ ਨਿਊ ਪੀਸ ਹੈ, ਬ੍ਰੈਂਡ ਨਿਊ ਪੀਸ ਹੈ, ਵਨ ਇਅਰ ਵਾਰੰਟੀ ਦੇ ਨਾਲ ਬ੍ਰੈਂਡ ਨਿਊ ਪੀਸਿਸ ਨੇ।
ਹਾਂ ਹਾਂ। ਓਕੇ।
ਬਾਰਾਂ Pro ਇੱਕ ਸੌ ਅਠਾਈ ਜੀ ਬੀ ਆਏਗਾ, ਕਲਰ ਸਾਰੇ ਮਿਲ ਜਾਣਗੇ ਇਹਦੇ ਵਿੱਚ, ਸਿਰਫ ਇਕਤਾਲੀ ਹਜ਼ਾਰ ਰੁਪਏ ਵਿੱਚ।
ਬਿਲਕੁਲ।
ਐਪਲ ਕੇਅਰ ਤੋਂ ਵਾਰੰਟੀ ਮਿਲੇਗੀ ਪੂਰੇ ਸਾਲ ਦੀ।
ਇੱਕ ਮਿੰਟ, ਇੱਕ ਮਿੰਟ ਭਾਜੀ, ਡੱਬਾ ਬੰਦ ਕੀ ਰੇਟ ਦੱਸਿਆ ਤੁਸੀਂ?
ਇਕਤਾਲੀ ਹਜ਼ਾਰ ਭਈਆ, ਇਕਤਾਲੀ ਹਜ਼ਾਰ।
ਇਹ ਇੱਕ ਸਾਲ ਦੀ ਕੰਪਨੀ ਵਾਰੰਟੀ ਵੀ ਨਾਲ?
ਪੂਰੀ ਐਪਲ ਵਾਰੰਟੀ ਦੇਗਾ ਪੂਰੇ ਐਪਲ ਸਟੋਰ ਤੋਂ, ਕਿਸੇ ਵੀ ਐਪਲ ਸਟੋਰ ਤੋਂ ਵਾਰੰਟੀ ਲੈ ਲਓ ਪੂਰੇ ਸਾਲ ਦੀ।
ਜੀ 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 ਜੀ।
ਬਾਕੀ ਤੁਹਾਨੂੰ ਪਤਾ ਹੀ ਹੈ, ਸਟਾਕ ਸਾਰਾ ਹੀ ਪਿਆ ਆਪਣੇ ਕੋਲ। ਆਣਾ ਕਿੱਥੇ ਹੈ ਤੁਹਾਨੂੰ ਪਤਾ ਹੀ ਹੈ, Phone World L P U, Lovely Professional ਦੇ ਬਿਲਕੁਲ ਬੈਕ ਸਾਈਡ ਤੇ Law gate. ਮੋਬਾਈਲ ਨੰਬਰ ਤੁਹਾਨੂੰ ਪਤਾ, double nine double eight six one two three one seven.